ਕੀ ਨਾਮ ਹੈ ਤੁਹਾਡਾ ਬੇਨਾਮ ਅਨਪ੍ਰੀਤ ਸਿੰਘ ਜੀ ਜੀ ਅੱਗ ਲੱਗੀ ਕਦੋਂ ਲੱਗੀ ਕਿੱਥੇ ਲੱਗੀ ਤੇ ਕਿੰਨੀ ਕੋਈ ਦੇਖੋ ਇਹ ਏਰੀਆ ਪੈਂਦਾ ਹੈ ਸਲੀਮਪੁਰ ਬਸਮਾਨਾ ਤੇ ਸਾਨੂੰ ਸਰੇ ਤਕਰੀਬਨ 4 ਕੋਈ ਫੋਨ ਆਇਆ 4 ਸਵਾ 4 ਫੋਨ ਆਂਦਾ ਹੈ ਕਿ ਇੱਥੇ ਅੱਗ ਲੱਗੀ ਹੈ ਅਸੀਂ ਇੱਥੇ ਆਏ ਆ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ ਮਤਲਬ ਕਿ ਇਹ ਕਾਫੀ ਫੈਕਟਰੀ ਆਸ਼ਰਾਵੜ ਪੈਂਦੀ ਹੈ ਪਤਾ ਲੱਗਾ ਹੈ ਆਸ਼ਰਾਵੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ ਉਹਦੇ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ ਹੋਰ ਇੱਕ ਦੋ ਫੈਕਟਰੀਆਂ ਨੂੰ ਨੁਕਸਾਨ ਹੋਇਆ ਹੈ ਕੀ ਬੰਦ ਹੈ ਫੈਕਟਰੀ ਸੇ ਇੱਥੇ ਟਾਇਰ ਬੰਦੇ ਆ ਵੱਡੇ ਜਿਵੇਂ 8 ਵੀਲਰਸ ਵਾਲੇ 16 ਵੀਲਰਸ ਵਾਲੇ ਟਾਇਰ ਬੰਦੇ ਇੱਥੇ ਹਾਂ ਤਾਂ ਕਿੰਨੀਆਂ ਗੱਡੀਆਂ ਲੱਗਣਗੀਆਂ ਦੇਖੋ ਪਹਿਲਾਂ ਜਦੋਂ ਆਪਾਂ ਆਏ ਸੀ ਅਸੀਂ ਕਾਫੀ ਫੋਨ ਕੀਤੇ ਬਟ ਉਹ ਘੰਟਾ ਦਾ 1.5 ਘੰਟਾ ਇੱਕ ਗੱਡੀ ਆਈ ਨਹੀਂ ਬਾਅਦੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ ਡੀਸੀ ਸਾਹਿਬ ਨੂੰ ਮੈਸੇਜ ਚਾਇ ਹੁੰਦਾ ਹੁੰਦਾ ਦੇਖ ਰਿਹਾ ਹੁਣ ਥੋੜੀ ਸ਼ਾਂਤ ਹੋ ਰਹੀ ਅੱਗ ਕੋਈ ਜ਼ਾਇਨ ਨੁਕਸਾਨ ਤਾਂ ਨਹੀਂ ਹੈ ਨਹੀਂ ਕੈਜੁਐਲਟੀ ਤਾਂ ਨਹੀਂ ਹੈ ਹਜੇ ਤੱਕ ਦੇਖਿਆ ਕੋਈ ਕੈਜੁਐਲਟੀ ਨਹੀਂ ਹੈ ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ ਹੈ ਤੁਹਾਡੇ ਫੈਕਟਰੀ ਦੇ ਬਚਾ ਰਹੇ ਸਾਡੇ ਕੁਝ ਨੁਕਸਾਨ ਹੋਇਆ ਕੰਨ ਤੱਕ ਆਈਆਂ ਸੀ ਆ ਗਈ ਸੀ ਬਟ ਫਿਲਹਾਲ ਕਾਬੂ ਬਾ ਲਿਆ ਸਰ ਅੱਗ ਜਿਹੜੀ ਲੱਗੀ ਹੈ ਕਿੰਨੇ ਵਜੇ ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੈ 4:25 ਤੁਹਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਗਦਾਈਪੁਰ ਰਬੜ ਦੀ ਫੈਕਟਰੀ ਹੈ ਟਾਇਰਾਂ ਦੀ ਫੈਕਟਰੀ ਉੱਤੇ ਅੱਗ ਲੱਗੀ ਹੈ ਉਈ ਮੁਕਦੇ ਗੱਡੀਆਂ ਭੇਜਤੀਆਂ ਸਾਰੀਆਂ ਕਿੰਨੀਆਂ ਗੱਡੀਆਂ ਲੱਗੀਆਂ ਗੱਡੀਆਂ ਤੇ ਪਰ ਪਰ ਕਿੱਥੇ ਜਾ ਰਹੀਆਂ ਗੱਡੀਆਂ ਦੇ ਸਾਰੇ ਸਟੇਸ਼ਨ ਆਪਣੇ ਆਗੇ ਸੀ ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਹੈਗੇ ਤੇ ਕਿੰਨੇ ਕੁ ਫੈਕਟਰੀ ਚੱਗ ਲੱਗੀ ਇੱਕ ਜਣ ਇਸ ਤੋਂ ਵੱਧ ਇੱਕ ਕੋਈ ਹੈ ਕੁਝ ਲੱਗੀ ਪਈ ਆਗੇ ਸਾਰੀ ਹਾਂਜੀ ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਨੁਕਸਾਨ ਤਾਂ ਬੜੇ ਸਾਨੂੰ ਦਾ ਸਮਾਨੰਦ ਦੱਸ ਦਗੇ ਤੈ ਟੂਰਸੀ ਦੇ ਅੰਦਰ ਜਿਹੜੇ ਜਾਨੀ ਨੁਕਸਾਨ ਕੋਈ ਮੌਜੂਦ ਤਾਂ ਨਹੀਂ ਸਰ ਜਾਨੀ ਨੁਕਸਾਨ ਤਾਂ ਨਹੀਂ ਕੁਝ ਹੋਏ ਤੱਕ ਕੋਈ ਗੱਲ ਪਤਾ ਤੇ ਕਿੰਨਾ ਕੁ ਸਮਾਂ ਲੱਗਾ ਕੱਲ ਨੂੰ ਅਗਲੋ ਹੀ ਸਮਾਂ ਕੋਈ 425 ਦੇ ਕਾਲ ਆ ਇਹ 43 ਤੇ ਆਪਾਂ ਨਿਕਲੇ 1 ਮਿੰਟ ਦਾ ਟਰਨ ਆਊਟ ਹੁੰਦਾ ਸਾਡਾ ਨਿਕਲੇ ਉਹ ਤੇ ਅੱਗੇ ਲੱਗੇ ਪਿਆ ਤੁਹਾਡੇ ਸਾਹਮਣੇ ਤੁਸੀਂ ਵੇਖੀਦੇ ਹੋ